ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਗੱਭਣ ਆ ਬਾਈ ਤੇ ਇੱਕ ਤਾਜੀ ਸੂਈ ਵੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਬਾਹਲੇ ਵਧੀਆ, ਤੁਸੀਂ ਦੱਸੋ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਵੀਰੇ ਨਾਮ ਹੈਗਾ ਗਗਨਦੀਪ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ ਮੀਨੀਆਂ ਦੇ?
ਵੀਰੇ ਨੇੜੇ ਤਾਂ ਚੱਕਰ ਵੀ ਪੈ ਜਾਂਦਾ, ਬੌਡੇ ਵੀ ਲਾਗੇ ਪੈ ਜਾਂਦਾ ਆਪਣੇ, ਤੇ ਲੋਪੋ ਵੀ ਨੇੜੇ ਹੀ ਆਪਣੇ।
ਠੀਕ ਆ। ਠੀਕ ਆ ਬਾਈ। ਮੋਬਾਈਲ ਨੰਬਰ ਬੋਲ ਦਿਓ।
88722 45699।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਵੀਰੇ ਇਹ ਦੂਜੇ ਸੂਏ ਸੂੰਦੀ ਆ ਵਹਿੜ।
ਕਿੰਨੇ ਦਿਨ ਲੈਂਦੀ ਆ ਬਾਈ?
ਤੇ ਹਜੇ ਲੈਂਦੀ ਆ ਇਹ 15 ਦਿਨ ਵਹਿੜ।
15 ਦਿਨ। ਠੀਕ ਆ ਬਾਈ।
ਹਾਂ, ਦੁੱਧ ਦਾ ਵੀਰੇ ਇਹਦੇ ਮੰਨ ਕੇ ਚੱਲੋ 19 ਲੀਟਰ ਦਾ ਪਹਿਲੇ ਸੂਏ ਪਲੂਣ ਦਾ ਦਿੱਤਾ ਹੋਇਆ,
ਕੀ ਰਿਕਾਰਡ ਆ ਦੁੱਧ ਦਾ ਬਾਈ? ਠੀਕ ਆ। ਫੇਸ ਬਿਊਟੀ ਚੰਗੀ ਆ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਦੁੱਧ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ ਗਾ।
20 ਤੋਂ ਬਾਹਰ ਦਊਗੀ ਹੁਣ ਦੁੱਧ ਤਾਂ।
ਠੀਕ ਆ ਬਾਈ। ਬਾਕੀ ਤੋਰਾ ਤਾਰਾ ਚੰਗਾ ਬੈਠਦਾ, ਸੁਨੱਖੀ ਆ ਬਾਈ। ਤੇ ਦਿਨ ਹਜੇ ਕਰਮ ਵਾਲੀ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਕੱਚੀ ਕੱਚੀ ਆ ਹਜੇ ਬਾਈ। ਥਣ ਬਹੁਤ ਚੰਗਾ ਲੱਗਿਆ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਲੈ ਪੂਰੇ ਗੈਪ ਦੇ, ਨੇੜ ਤੋਂ ਚੈੱਕ ਕਰ ਲਓ।
ਥਣ ਥੁਣ ਬਹੁਤ ਚੰਗਾ ਲੱਗਾ, ਸੀਲ ਸਾਊ ਬਥੇਰੀ ਆ ਵੀਰੇ।
ਥਣ ਦਾ ਸਾਈਜ਼ ਬਹੁਤ ਚੰਗਾ। ਮੁੱਲ ਬਈ ਇਹਦਾ
ਵੀਰੇ ਮੁੱਲ ਆਪਾਂ ਫੋਨ ਤੇ ਹੀ ਕਰ ਦਿਆਂਗੇ।
ਜਾਇਜ਼ ਹੋ?
ਹਾਂ, ਮੁੱਲ ਜਾਇਜ਼ ਹੀ ਹੋਊ ਵੀਰੇ, ਹਜੇ ਕੱਚੀ ਆ ਨਾ, ਜੇ ਤਿਆਰ ਹੁੰਦੀ ਤਾਂ ਫਿਰ ਆਪਾਂ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ। ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਬਿਲਕੁਲ ਬੈਠ ਦੇ ਹਿਸਾਬ ਨਾਲ ਜਾਇਜ਼ ਕਰਾਂਗੇ। ਕੱਚੀ ਆ ਬਾਈ ਕਹਿੰਦਾ ਤਾਂ ਨਹੀਂ ਰੇਟ ਕਰਿਆ ਹਨਾ, ਤੇ ਤਿਆਰ ਹੋ ਕੇ ਬੈਠ ਨੇ ਚੰਗੇ ਰੁਪਈਏ ਵਟਾਉਣੇ ਆ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਵੀ ਆ?
ਵੀਰੇ ਇਹ ਵੀ ਦੂਜੇ ਸੂਏ ਸੂਈ ਵੀ ਹੈ ਬੈੜ।
ਕਦੋਂ ਸੂਈ ਆ ਬਾਈ?
ਇਹਨੂੰ ਵੀਰੇ ਅੱਜ ਤੀਜਾ ਦਿਨ ਹੋ ਗਿਆ ਬੈੜ ਨੂੰ ਸੂਈ ਨੂੰ।
ਠੀਕ ਆ ਬਾਈ। ਬੱਚਾ ਕੀ ਆ?
ਬੱਚਾ ਵੀਰੇ ਬੱਚਾ ਮਗਰ।
ਬੱਚਾ। ਠੀਕ ਆ।
ਹਾਂਜੀ ਵੀਰੇ ਹੈਗਾ ਇਹਦੇ ਥੱਲੇ 12-13 ਕਿਲੋ ਬੋਲਾ ਇਸ ਟਾਈਮ, ਦੁੱਧ ਦੇ ਦੂਗੀ ਇਹ 14-15 ਕਿਲੋ।
ਕਿੰਨੇ ਕੁ ਬੌਲੇ ਤੇ ਹਾਂ? ਠੀਕ ਠੀਕ ਹੈ ਬਾਈ।
ਠੀਕ ਹੈ ਕਿ ਨਹੀਂ?
ਖੋਲ ਲਾ, ਤੋਰ ਕੇ ਦਿਖਾ ਦੇ। ਗਰਮੀ ਬਿਲਕੁਲ ਨਹੀਂ ਮੰਨਣੀ। ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਵੀਰੇ।
ਇੱਕ ਨੰਬਰ ਆ ਗਈ।
ਹਾਂ, ਚੋਣ ਚਵਾ ਨੂੰ ਬਥੇਰੀ ਪੂਰੀ ਠੰਡੀ ਆ।
ਫੇਸ ਬਿਊਟੀ ਵੀ ਕਮਾਲ ਆ। ਠੀਕ ਆ। ਤੋਰਾ ਤਾਰਾ ਚੰਗਾ ਕਰਮ ਵਾਲੀ ਦਾ, ਥਣ ਬਹੁਤ ਚੰਗਾ ਲੱਗਿਆ। ਚਵਾਈ ਚੁਵੀ ਵੀ ਬਾਈ ਕਹਿੰਦਾ ਨੰਬਰ 1 ਆ ਗਈ। ਮੋੜ ਲਿਆ ਬਾਈ। ਇਹਦਾ ਮੁੱਲ ਕੀ ਰੱਖਿਆ ਬਾਈ?
ਵੀਰੇ ਇਹਦਾ ਮੁੱਲ ਹੈਗਾ 48,000 ਰੁਪਏ।
ਮਾਨਤਾਨ ਹੋ ਜੂ ਬਾਈ?
ਹਾਂ, ਬਸ ਮਾਨਤਾਨ ਕਰ ਦਿਆਂਗੇ ਵੀਰੇ, ਬਸ ਦੇਣ ਲੈਣ ਵਾਲਾ ਕੰਮ ਹੀ ਆ, ਕੋਈ ਬਾਹਲਾ ਨਹੀਂ ਹੈਗਾ ਗਾ।
ਠੀਕ ਆ। ਠੀਕ ਆ ਬਾਈ।
ਦੇਖੀ ਮਾੜਾ।
48,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅਡਰ ਦੀ ਕੁਆਲਿਟੀ ਬਾਈ ਨੇੜੇ ਤੋਂ ਚੈੱਕ ਕਰ ਲਓ। ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਠੰਡੀ ਸੀਲ ਆ ਬਾਈ ਕਹਿੰਦਾ, ਚਵਾਈ ਚੂਈ ਓਕੇ ਆ। ਫੇਸ ਫੂਸ, ਰੰਗ ਰੂਪ, ਬੱਚਾ ਮਗਰ ਬੱਚਾ, ਸੂਈ ਸਵਾਈ। ਵੈੜ ਆ ਵੀ ਚੰਗੀ ਆ, ਕੱਚੀ ਕੱਚੀ ਆ, ਦਿਨ ਲੈਂਦੀ ਆ ਬਾਈ। ਅਡਰ ਕਰਮ ਵਾਲੀ ਸੋਹਣਾ ਤਿਆਰ ਕਰ ਲਓ। ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।